ਸੋ ਬੈਠੋ ਸਾਰੇ, ਸਾਰਿਆਂ ਨੂੰ ਬੇਨਤੀ ਹੈ ਬੈਠੋ, ਬਹਿ ਜਾਓ ਆਰਾਮ ਨਾਲ ਬੈਠ ਜਾਓ। ਆਪਾਂ ਇੱਕ ਗੰਨੀ ਤੇ ਸਟੇਜ ਚਲਾਵਾਂਗੇ, ਬਹਿ ਜਾਓ ਸਾਰੇ, ਕੋਈ ਗੱਲ ਨਹੀਂ, ਕੋਈ ਨਹੀਂ, ਸਾਰੇ ਬੈਠ ਜਾਓ, ਸਾਰੇ ਗਾਹਾਂ ਹੋ ਕੇ ਬੈਠ ਜਾਓ ਪਰੇ ਨੂੰ, ਸਾਰੇ ਪਰੇ ਹੋ ਕੇ ਬੈਠ ਜਾਓ, ਬਹਿ ਜਾਓ ਸਾਰੇ, ਬੈਠ ਜਾਓ, ਬੈਠ ਜਾਓ, ਕੋਈ ਨੀ, ਕੋਈ ਨੀ, ਬੈਠ ਜਾਓ ਸਾਰੇ ਬੈਠੋ ਇੱਧਰ।
ਇਧਰਲੀ ਸਾਈਡ ਆ ਜਾਓ, ਇਧਰਲੀ ਸਾਈਡ।
ਆ ਜਿਹੜੇ ਖੜੇ ਆ ਬੰਦੇ ਸਾਰੇ ਬਹਿ ਜਾਓ ਮੇਰੇ ਭਰਾ, ਸਾਰੇ ਇੱਧਰ ਨੂੰ ਆ ਜਾਓ, ਆਪਾਂ ਇੱਥੇ ਸਟੇਜ ਲਾ ਲਾਂਗੇ ਗੱਡੀ ਇੱਥੇ ਤੱਕ ਇਕੱਠੇ ਕਰਕੇ ਸਾਰੇ ਉਹਨਾਂ ਨੂੰ ਆ ਜਾਓ।
ਆ ਛਾਵੇਂ ਵਾਲਿਆਂ ਨੂੰ ਆਖਿਓ ਉਧਰਲੇ ਪਾਸੇ ਬਹਿਣਗੇ।
ਹੋਰ ਨਹੀਂ ਗੱਲ ਕੋਈ ਹੋਰ ਨਹੀਂ ਜਾਣ ਦੇਖੋ ਮਾੜਾ ਜਿਹਾ। ਸਾਰੇ ਇੱਧਰ ਆ ਜਾਓ, ਸਾਰੇ ਆ ਜਾਓ, ਆ ਜਾਓ, ਸਾਰੇ ਆ ਜਾਓ, ਇੱਧਰ ਨੂੰ ਆ ਜਾਓ, ਆ ਜਾਓ, ਆ ਜਾਓ, ਆ ਜਾਓ। ਹੈਲੋ, ਸੋ ਆਪਾਂ ਕਿਸੇ ਨਾਲ ਰੌਲਾ ਨਹੀਂ ਕਰਨਾ, ਸਾਰੇ ਆਪਣੇ ਜਿਹੜੇ ਕਿਸਾਨ ਭਰਾ ਸਾਰਿਆਂ ਨੂੰ ਬੇਨਤੀ ਹੈ ਬੈਠਣ ਦੀ ਕਿਰਪਾਲਤਾ ਕਰੋ। ਜੇਕਰ ਕਿਸੇ ਦੀ ਗੱਡੀ ਚੜ੍ਹਦੀ ਹੈ ਚੜ੍ਹ ਜਾਣ ਦਿਓ, ਇਹ ਜ਼ਿੰਮੇਵਾਰੀ ਹੈ ਇੱਥੋਂ ਦੇ ਜਿਹੜਾ ਪੁਲਿਸ ਪੁਲਿਸ ਮਹਿਕਮੇ ਦੀ ਜ਼ਿੰਮੇਵਾਰੀ ਹੈ, ਆਪਣੀ ਜ਼ਿੰਮੇਵਾਰੀ ਨਿਭਾ ਰਹੇ।
ਦੇਖੋ ਜੀ ਖਨੌਰੀ
ਬਹਿ ਜਾਓ ਤੁਸੀਂ, ਕਿਸੇ ਨਾਲ ਨਹੀਂ ਝਗੜਨਾ, ਚੜਾ ਲੈਣ ਦਿਓ ਗੱਡੀ ਜੇ ਚੜ੍ਹਦੀ ਹੈ ਕੋਈ ਗੱਲ ਨਹੀਂ, ਆਪਣੀ ਨਹੀਂ ਜ਼ਿੰਮੇਵਾਰੀ, ਬਹਿ ਜਾਓ ਤੁਸੀਂ, ਇਹ ਪੁਲਿਸ ਮਹਿਕਮੇ ਦੀ ਜ਼ਿੰਮੇਵਾਰੀ ਹੈ।
ਆਵੇ ਭੰਡ ਮੁੱਖ ਮੰਤਰੀ ਕਿੱਥੇ ਪਹਿਲਾਂ ਸਾਡੇ ਕਿਸਾਨਾਂ ਨੂੰ ਮੰਤਰੀ ਨੇ ਹੁਣ ਭੰਡ ਬੈਠ ਗਿਆ, ਲਾਈਟ ਨਹੀਂ ਦੇ ਰਿਹਾ ਹੈਗਾ।
ਬੈਠ ਜਾਓ ਸਾਰੇ ਆਰਾਮ ਨਾਲ, ਸਾਰੇ ਬਹਿ ਜਾਓ, ਬਹਿ ਜਾਓ, ਬਹਿ ਜਾਓ ਸਾਰੇ, ਬਹਿ ਜਾਓ ਸਾਰੇ, ਬੈਠ ਜਾਓ,
ਰੋਡ ਜਾਮ ਕੀਤਾ ਗਿਆ ਜੀ ਬਿਜਲੀ ਨੂੰ ਲੈ ਕੇ ਖਨੌਰੀ ਬਾਰਡਰ ਤੇ।
ਆਪਾਂ ਬਕਾਇਦਾ ਲਿਖਤੀ ਜਿਹੜੀ ਸ਼ਿਕਾਇਤ ਲਿਖਤੀ ਡਿਮਾਂਡ ਡੀਸੀ ਨੂੰ ਭੇਜੀ ਹੈ, ਜਿਹਦੇ ਵਿੱਚ ਸਭ ਤੋਂ ਪਹਿਲੀ ਡਿਮਾਂਡ ਹੈ ਆਪਣੀ
ਪਟਿਆਲਾ ਪ੍ਰਸ਼ਾਸਨ ਮੁਰਦਾਬਾਦ, ਪਟਿਆਲਾ ਪ੍ਰਸ਼ਾਸਨ ਮੁਰਦਾਬਾਦ।
ਇਸ ਟਾਈਮ ਜੀ ਖਨੌਰੀ ਬਾਰਡਰ ਦੇ ਉੱਤੇ ਬਿਜਲੀ ਨਾ ਆਉਣ ਕਾਰਨ ਦੇ ਕਿਸਾਨਾਂ ਨੇ ਧਰਨਾ ਲਾਤਾ, ਰੋਡ ਜਾਮ ਕਰਤਾ। ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ ਇਸ ਟਾਈਮ ਖਨੌਰੀ ਬਾਰਡਰ ਤੋਂ। ਬਿਲਕੁਲ ਰੋਡ ਜਾਮ ਕਰ ਦਿੱਤਾ ਗਿਆ ਜੀ ਦੋਨਾਂ ਸਾਈਡਾਂ ਤੋਂ, ਤੁਸੀਂ ਦੇਖ ਸਕਦੇ ਹੋ। ਠੀਕ ਹੈ ਜੀ, ਇੱਧਰ ਦੇਖ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਠੀਕ ਹੈ ਜੀ, ਇਸ ਟਾਈਮ ਖਨੌਰੀ ਬਾਰਡਰ ਤੇ ਬਿਜਲੀ ਨਾ ਆਉਣ ਦੇ ਕਾਰਨ ਤੇ ਗਰਮੀ ਜ਼ਿਆਦਾ ਹੋਣ ਕਰਕੇ ਤੇ ਹੁਣ ਇਹਨਾਂ ਨੇ ਜਿਹੜਾ ਕਿਸਾਨਾਂ ਨੇ ਰੋਡ ਜਾਮ ਕਰ ਦਿੱਤਾ ਗਿਆ। ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ। ਜਿਹੜਾ ਆਪਣਾ ਇੰਸਟਾਗ੍ਰਾਮ ਆ ਉਹ ਵੀ ਹੈਗਾ ਆਈ Harwinder Gill ਦੇ ਨਾਮ ਤੇ ਆਈਡੀ ਆ, ਆਈ Harwinder Gill ਦੇ ਨਾਮ ਤੇ ਆਪਣੀ ਇੰਸਟਾਗ੍ਰਾਮ ਆਈਡੀ ਹੈ, ਤੁਸੀਂ ਉੱਥੇ ਵੀ ਜਾ ਕੇ ਗੱਲਬਾਤ ਕਰ ਸਕਦੇ ਹੋ। ਦੇਖੋ ਜੀ, ਰੋਡ ਜਾਮ ਕਰ ਦਿੱਤੇ ਗਏ ਬਿਲਕੁਲ।
ਜਿਹੜੀ ਕਮੇਟੀ ਹੈ ਉਹਨੂੰ ਭੇਜਾਂਗੇ, ਇੱਥੇ ਸਾਈਡ ਤੇ ਆਪਣੀ ਜਿਹੜੀ ਗੱਲਬਾਤ ਕਰ ਲੈਣਗੇ।
ਬਾਕੀ ਬੈਠ ਜਾਓ ਜਾਏਗਾ, ਜਿੰਨੇ ਚਿਰ ਬਹਿੰਦੇ ਨਹੀਂ ਗੱਲਬਾਤ ਨਹੀਂ ਹੋਣੀ। ਬਹਿ ਜਾਓ, ਬਹਿ ਜਾਓ।
ਦੇਖੋ ਜੀ, ਖਨੌਰੀ ਬਾਰਡਰ ਤੇ ਬਿਜਲੀ ਨਾ ਹੋਣ ਕਾਰਨ ਰੋਡ ਜਾਮ ਕਰ ਦਿੱਤੇ ਗਏ ਕਿਸਾਨਾਂ ਵੱਲੋਂ। ਦੇਖੋ ਜੀ, ਦੂਰ ਤੱਕ ਰਸਤਾ ਬਿਲਕੁਲ ਜਾਮ ਹੈ, ਆਵਾਜਾਈ ਠੱਪ ਹੈ।
ਕਿਸਾਨ ਏਕਤਾ, ਕਿਸਾਨ ਏਕਤਾ। ਸਾਰੇ ਭਾਈਆਂ ਨੂੰ ਬੇਨਤੀ ਕਰਦੇ ਆ, ਜਿਹੜੇ ਇੱਧਰ ਝਗੜ ਰਹੇ ਨੇ, ਤੁਸੀਂ ਉਰੇ ਆ ਕੇ ਬੈਠੋ।
ਆ ਦੇਖੋ ਜੀ, ਸਕੂਲ ਵੈਨ ਜਿਹੜੀ ਟਪਾਈ ਜਾ ਰਹੀ ਹੈ, ਕਿਉਂਕਿ ਬੱਚਿਆਂ ਨੂੰ ਪਰੇਸ਼ਾਨ ਨਹੀਂ ਕੀਤਾ ਜਾਣਾ ਚਾਹੀਦਾ। ਸੋ ਸਕੂਲ ਵੈਨ ਤੇ ਐਂਬੂਲੈਂਸ ਲਈ ਜਿਹੜਾ ਰਸਤਾ ਖੁੱਲ੍ਹਾ, ਬਾਕੀ ਜਿਹੜਾ ਰੋਡ ਜਾਮ ਹੈ।
ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੈ, ਆਪਾਂ ਝਗੜਨਾ ਨਹੀਂ ਕਿਸੇ ਨਾਲ। ਪ੍ਰਸ਼ਾਸਨ ਪ੍ਰਬੰਧ ਕਰੇ, ਉਹ ਵੀ ਜ਼ਿੰਮੇਵਾਰੀ ਹੈ। ਆਪਾਂ ਹਫ਼ਤੇ ਤੋਂ
ਰੋਡ ਬਿਲਕੁਲ ਜਾਮ ਕਰ ਦਿੱਤਾ ਗਿਆ ਜੀ। ਦੇਖੋ ਜੀ, ਖਨੌਰੀ ਬਾਰਡਰ ਤੇ ਬਿਜਲੀ ਨਾ ਹੋਣ ਦੇ ਕਾਰਨ ਕਿਸਾਨਾਂ ਵੱਲੋਂ ਧਰਨਾ ਲਾਇਆ ਗਿਆ, ਰੋਡ ਜਾਮ ਕੀਤੇ ਗਏ ਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਚੈਨਲ ਨੂੰ ਕਰੋ ਸਬਸਕ੍ਰਾਈਬ। ਆਪਣੀ ਜਿਹੜਾ ਇੰਸਟਾਗ੍ਰਾਮ ਆਈਡੀ ਉਹ ਆਈ ਹੈ ਆਈ Harwinder Gill ਦੇ ਨਾਮ ਤੇ ਆਈਡੀ, ਤੁਸੀਂ ਉੱਥੇ ਵੀ ਜਾ ਕੇ ਫੋਲੋ ਕਰ ਸਕਦੇ ਹੋ। ਦੇਖੋ, ਰੋਡ ਬਿਲਕੁਲ ਜਾਮ ਕਰ ਦਿੱਤੇ ਗਏ ਜੀ ਇਸ ਟਾਈਮ ਖਨੌਰੀ ਬਾਰਡਰ ਤੇ। ਤੁਸੀਂ ਆਪਣੇ ਇੰਸਟਾਗ੍ਰਾਮ ਤੇ ਵੀ ਆਪਾਂ ਨੂੰ ਫੋਲੋ ਕਰ ਸਕਦੇ ਹੋ, ਆਈ Harwinder Gill ਦੇ ਨਾਮ ਤੇ ਆਪਣੀ ਆਈਡੀ ਹੈ ਜੀ, ਆਈ Harwinder Gill ਦੇ ਨਾਮ ਤੇ ਆਪਣੀ ਇੰਸਟਾਗ੍ਰਾਮ ਆਈਡੀ, ਤੁਸੀਂ ਉੱਥੇ ਵੀ ਜਾ ਕੇ ਫੋਲੋ ਕਰ ਸਕਦੇ ਹੋ, ਗੱਲਬਾਤ ਕਰੀ ਜਾ ਸਕਦੀ ਹੈ। ਇੱਧਰ ਦੇਖੋ ਜੀ, ਤੁਸੀਂ ਦੇਖ ਸਕਦੇ ਹੋ ਇਸ ਟਾਈਮ ਖਨੌਰੀ ਬਿਲਕੁਲ ਰੋਡ ਜਿਹੜੇ ਜਾਮ ਕੀਤੇ ਗਏ ਆ ਕਿਸਾਨਾਂ ਵੱਲੋਂ। ਦੇਖੋ ਜੀ,
ਤਾਂ ਕਿ ਆਪਾਂ ਇੱਥੇ ਪਾਣੀ ਦਾ ਪ੍ਰਬੰਧ ਕਰ ਸਕੀਏ। ਪਾਣੀ
ਤੁਸੀਂ ਪਿੱਛੇ ਹੋ ਜਾਓ, ਉਹ ਪਿੱਛੇ ਹੋ ਜਾਓ ਯਾਰ, ਹੱਥ ਜੋੜੇ ਤੁਹਾਡੇ ਕੇ, ਪਿੱਛੇ ਹੋ ਜਾਓ, ਪਿੱਛੇ ਹੋ ਜਾਓ। ਬਹਿ ਜਾਓ ਯਾਰ, ਉੱਧਰ ਮੂੰਹ ਕਰੋ ਆਪਣੇ ਸ਼ੇਰ ਕਨੀ, ਉੱਧਰ ਮੂੰਹ
ਰੋਡ ਬਿਲਕੁਲ ਜਾਮ ਕਰ ਦਿੱਤੇ ਗਏ ਜੀ ਇਸ ਟਾਈਮ ਖਨੌਰੀ ਬਾਰਡਰ ਤੇ। ਬਿਜਲੀ ਨਾ ਆਉਣ ਦੇ ਕਾਰਨ ਕਿਸਾਨਾਂ ਵੱਲੋਂ ਰੋਡ ਜਿਹੜੇ ਜਾਮ ਕਰ ਦਿੱਤੇ ਗਏ ਆ। ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ ਇਸ ਟਾਈਮ ਖਨੌਰੀ ਬਾਰਡਰ ਤੋਂ ਤੁਸੀਂ ਦੇਖ ਸਕਦੇ ਹੋ ਜੀ। ਬਿਲਕੁਲ ਜਿਹੜੇ ਰੋਡ ਆ ਜਾਮ ਕਰ ਦਿੱਤੇ ਗਏ ਆ। ਦੇਖੋ ਜੀ, ਦੂਰ ਤੱਕ ਤੁਸੀਂ ਦੇਖ ਸਕਦੇ ਹੋ ਰੋਡ ਬਿਲਕੁਲ ਅੱਗ ਵਰਗੀ ਗਰਮੀ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਇਸ ਟਾਈਮ ਜਿਹੜਾ ਬਿਲਕੁਲ ਰੋਡ ਦੇ ਵਿੱਚ ਤਪਦੀ ਧੁੱਪ ਦੇ ਵਿੱਚ ਤੁਸੀਂ ਦੇਖੋ ਅੱਗ ਵਰਗੀ ਸੜਕ ਆ ਜਿਹਦੇ ਉੱਤੇ ਬੈਠੇ ਆ ਕਿਸਾਨ। ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰ ਇਸ ਟਾਈਮ ਖਨੌਰੀ ਬਾਰਡਰ ਤੋਂ। ਬਿਜਲੀ ਨਾ ਆਉਣ ਦੇ ਕਾਰਨ ਸੜਕ ਜਾਮ ਕੀਤੀ ਗਈ ਹੈ ਕਿਸਾਨਾਂ ਵੱਲੋਂ। ਤੁਸੀਂ ਦੇਖ ਸਕਦੇ ਹੋ ਸੜਕ ਬਿਜਲੀ ਨਾ ਆਉਣ ਕਾਰਨ। ਦੇਖੋ ਜੀ, ਬਿਜਲੀ ਨਾ ਆਉਣ ਕਾਰਨ ਤੁਸੀਂ ਦੇਖ ਸਕਦੇ ਹੋ ਇਸ ਟਾਈਮ ਕਿਸਾਨਾਂ ਨੇ ਜਿਹੜਾ ਰੋਡ ਜਾਮ ਕੀਤਾ ਗਿਆ। ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ ਇਸ ਟਾਈਮ ਖਨੌਰੀ ਬਾਰਡਰ ਤੋਂ। ਦੇਖੋ ਜੀ, ਦੇਖੋ ਜੀ, ਇਸ ਟਾਈਮ ਆਪਾਂ ਹੈਗੇ ਖਨੌਰੀ ਬਾਰਡਰ ਤੇ। ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ। ਬਿਲਕੁਲ ਰੋਡ ਜਿਹੜੇ ਆ ਬਲੌਕ ਕੀਤੇ ਗਏ ਆ ਕਿਉਂਕਿ ਬਿਜਲੀ ਨਾ ਆਉਣ ਕਾਰਨ ਕਿਸਾਨਾਂ ਨੂੰ ਜਿਹੜੀ ਸਮੱਸਿਆ ਬਹੁਤ ਆ ਰਹੀ ਹੈ। ਠੀਕ ਹੈ ਜੀ, ਗਰਮੀ ਬਹੁਤ ਜ਼ਿਆਦਾ ਆ, ਰਾਤ ਨੂੰ ਪੈਣਾ ਬਹਿਣਾ ਬਹੁਤ ਮੁਸ਼ਕਿਲ ਆ, ਦਿਨੇ ਤੰਬੂਆਂ ਦੇ ਵਿੱਚ ਰਹਿਣਾ ਬਹੁਤ ਮੁਸ਼ਕਿਲ ਆ। ਪੰਜਾਬ ਸਰਕਾਰ ਵੱਲੋਂ ਜਿਹੜਾ ਰੋਡ ਬਿਲਕੁਲ ਜਾਮ ਕੀਤਾ ਗਿਆ, ਪੰਜਾਬ ਸਰਕਾਰ ਵੱਲੋਂ ਜਿਹੜਾ ਤੰਗ ਕੀਤਾ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਕਿਤੇ ਨਾ ਕਿਤੇ ਬਿਜਲੀ ਜਿਹੜੀ ਛੱਡੀ ਨਹੀਂ ਜਾ ਰਹੀ, ਉਹਦਾ ਕਰਕੇ ਹੁਣ ਜਿਹੜਾ ਕਿਸਾਨਾਂ ਨੇ ਇੱਥੇ ਰੋਡ ਜਾਮ ਕੀਤੇ। ਤੁਸੀਂ ਦੇਖ ਸਕਦੇ ਹੋ।
ਕਰਨੀ ਆਪਾਂ ਬੈਠੋ ਸਾਰੇ। ਤਾਂ ਜਿਹੜੇ ਆਗੂ ਹੈ ਜ਼ਿੰਮੇਵਾਰੀ ਕਰਕੇ ਇੱਧਰਲੇ ਵੀ ਬਾਰਡਰਾਂ ਤੇ ਜਿਹੜੇ ਨੇੜਲੇ ਪਿੰਡ ਆਪਣੇ ਲੰਗਰ ਦੀ ਸੇਵਾ ਕਰ ਰਹੇ ਨੇ ਜਾਂ ਜਿਹੜੇ ਲੋਕਲ ਪਿੰਡ ਆ ਰਹੇ ਨੇ ਜਾ ਰਹੇ ਨੇ, ਉਹਨਾਂ ਨੂੰ ਕੋਈ ਦਿੱਕਤ ਨਾ ਆਵੇ, ਧਿਆਨ ਕਰਨ ਇਹ। ਬੈਠਣ ਦੀ ਕਿਰਪਾਲਤਾ ਕਰੋ, ਕਾਹਲੀ ਚ ਨਹੀਂ ਹੋਣ ਵਾਲਾ ਕੰਮ। ਅਸੀਂ ਮੁੜ ਕੇ ਆਏ ਆ, ਪ੍ਰਸ਼ਾਸਨ ਨਾਲ ਅਸੀਂ ਗੱਲਬਾਤ ਕੀਤੀ ਹੈ, ਤੜਕੇ ਦੇ ਗਏ ਆ ਇਸ ਗੱਲ ਤੇ, ਐਸਡੀਐਮ ਨਾਲ ਅਸੀਂ ਗੱਲ। ਇਸ ਕਰਕੇ ਸਾਰਾ ਨਾਲ ਬੈਠਣ ਦੀ ਲੋੜ ਨਹੀਂ, ਉਹ ਪ੍ਰਸ਼ਾਸਨ ਆਪੇ ਇੰਤਜ਼ਾਮ ਕਰੂਗਾ। ਜਾਂ ਆਪਾਂ ਨੂੰ ਤਾਂ ਚਾਰ ਪੰਜ ਟਰਾਂਸਫਾਰਮਰ ਲੈ ਕੇ ਆ ਜਾਣ, ਲਾਈਟ ਚਲਾ ਦੇਣ, ਹੱਲ ਕਰ ਦੇਣ, ਸਾਨੂੰ ਲੋੜ ਨਹੀਂ ਇਸ ਗੱਲ ਦੇ ਟਰਾਲੇ 'ਚ ਬੈਠੇ ਆ, ਪਰ ਪਰ ਮਜਬੂਰੀ ਬਸ ਉੱਥੋਂ ਇੱਥੇ ਆਏ ਆ। ਇਸ ਕਰਕੇ ਮੈਨੂੰ ਮੈਂ ਫੇਰ ਬੇਨਤੀ ਕਰਦਾ, ਗੱਲ ਥੋੜ੍ਹੇ ਟਿਕ ਜਾਂਦੇ
ਪੂਰੀ ਸੁਣਦੀ ਨਹੀਂ ਸਾਰਿਆਂ ਨੂੰ। ਆਪ ਵਿੱਚ ਬੈਠਣ ਦੀ ਰਾਏ ਬੈਠਣ ਦੀ ਕੋਸ਼ਿਸ਼ ਕਰੋ। ਇੰਨਾ ਧਿਆਨ ਜ਼ਰੂਰ ਕਰੋ ਕਿ ਨੇੜਲੇ ਪਿੰਡ ਸਾਰੇ ਆਪਣੇ ਲੰਗਰਾਂ ਤੇ ਲੱਗੇ ਹੋਏ ਨੇ, ਜਾਂ ਜਿਹੜੇ ਇਕੱਲੇ ਲੋਕਲ ਮੋਟਰਸਾਈਕਲ ਆ ਇਹਨਾਂ ਦੇ, ਉਹ ਸਾਈਡ ਤੇ ਜਿਹੜੇ ਪਿੰਡਾਂ ਨੂੰ ਜਾਂਦੇ ਨੇ, ਜਾਂ ਕੋਈ ਬਿਮਾਰ ਆ ਜਿਹੜੀਆਂ ਉਹਨਾਂ ਨੂੰ ਆਪਾਂ ਲੰਘਾਉਣੇ, ਜਾਂ ਬੱਚਿਆਂ ਦਾ ਟਾਈਮ ਹੈ, ਉਹ ਧਿਆਨ ਕਰੋ। ਦੂਜੇ ਸਾਰੇ ਬੈਠਣ ਦੀ ਕੋਸ਼ਿਸ਼ ਕਰੋ। ਸਿਰਫ ਵਲੰਟੀਅਰ ਪੰਜ ਪੰਜ ਦੇ ਬਹੁਤ ਹੈ, ਉਹ ਆਪੇ ਜਿੱਧਰ ਦੀ ਲੰਘਾਉਣਗੇ ਉਹਨਾਂ ਦੀ ਮੰਨ ਲਿਓ, ਦੂਜੇ ਬੈਠਣ ਦੀ ਕਿਰਪਾਲਤਾ ਕਰੋ। ਧੰਨਵਾਦ।
ਦੇਖ ਸਕਦੇ ਹੋ ਜੀ ਲਾਈਵ ਤਸਵੀਰਾਂ ਇਸ ਟਾਈਮ ਖਨੌਰੀ ਬਾਰਡਰ ਤੋਂ। ਤੁਸੀਂ ਦੇਖ ਸਕਦੇ ਹੋ ਰੋਡ ਜਾਮ ਕੀਤਾ ਗਿਆ ਜਿਹੜਾ ਬਿਜਲੀ ਦੇ ਪ੍ਰਬੰਧ ਨੂੰ ਲੈ ਕੇ। ਬਿਜਲੀ ਦਾ ਜਿਹੜਾ ਪ੍ਰਬੰਧ ਬਹੁਤ ਨਿਕੰਮਾ, ਤੁਸੀਂ ਦੇਖ ਸਕਦੇ ਹੋ ਇਸ ਟਾਈਮ ਖਨੌਰੀ ਬਾਰਡਰ ਤੇ ਜਿਹੜਾ ਬਿਜਲੀ ਨਾ ਆਉਣ ਦੇ ਕਾਰਨ ਕਿਸਾਨ ਆ ਜਿਹੜਾ ਰੋਡ ਜਾਮ ਕਰਕੇ ਬੈਠੇ ਆ। ਇਸ ਟਾਈਮ ਤੁਸੀਂ ਦੇਖ ਸਕਦੇ ਹੋ ਬਿਲਕੁਲ ਰੋਡ ਬਲੌਕ ਕੀਤਾ ਗਿਆ ਹੈ।
ਸਾਡਾ ਬਾਬਾ ਗੋਰਾ ਸਿੰਘ ਗਿੱਦੜਬਾਹਾ ਇਹ ਤੁਹਾਡੇ ਨਾਲ ਆਪਣਾ ਵਿਚਾਰ ਰੱਖਣਗੇ।
ਠੀਕ ਹੈ ਜੀ।
ਪਹਿਲਾਂ ਸਾਡੇ ਵੀਰਾਂ ਨੂੰ ਬੇਨਤੀ ਹੈ ਕਿ ਬਹਿ ਜਾਓ ਆ ਕੇ। ਸਾਡੇ ਵਲੰਟੀਅਰਾਂ ਨੂੰ ਬੇਨਤੀ ਹੈ ਕਿ ਸਾਡੀ ਗੱਲ ਮੰਨਣ, ਇੱਧਰ ਝਾਕਣ।